ਜੀ Malwa Vision ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਆ ਜੀ। ਇਹ ਮੇਰੇ ਪਿੰਡ ਦੀ ਵੀਡੀਓ ਹੈ ਜੀ। ਪਿੰਡ 'ਚ ਜੇ ਕੋਈ ਚੰਗਾ ਕੰਮ ਕਰਦਾ ਤਾਂ ਆਪਣਾ ਫਰਜ਼ ਬਣਦਾ ਵੀ ਉਸ ਚੀਜ਼ ਨੂੰ ਸਲਾਹੁਤਾ ਕਰਨ ਦਾ, ਅਤੇ ਉਹਦੇ ਵਿੱਘ ਦੇ ਵਿੱਚ ਮੈਂ ਆਹ ਵੀਡੀਓ ਕੀਤੀ ਹੈ ਅਤੇ ਮੈਂ ਪ੍ਰਧਾਨ ਹੋਣਾ ਦਾ ਪੱਖ ਲੈਂਦਾ ਵੀ ਇਹ ਬਹੁਤ ਚੰਗਾ ਕੰਮ ਕਰਦੇ, ਇਹਨਾਂ ਦੀ ਕਮੇਟੀ ਹੈ ਜਿਹੜੀ ਸੁਖਮਣੀ ਕਮੇਟੀ ਹੈ, ਅਤੇ ਪਿੰਡ ਦੀ ਖਾਤਰ ਬਹੁਤ ਵਧੀਆ ਕੰਮ ਕਰੀ ਜਾਂਦੇ ਆ। ਅਤੇ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਅਤੇ ਇਹ ਪੁੱਛਦੇ ਹਾਂ, ਜਾਣਕਾਰੀ ਲੈਂਦੇ ਹਾਂ ਜੀ। ਹਾਂਜੀ ਪ੍ਰਧਾਨ ਜੀ, ਤੁਸੀਂ ਜਾਣਕਾਰੀ ਦਿਓ ਜੀ ਸਾਨੂੰ ਆ ਜਿਹੜੇ ਕੰਮ ਕਰਾਈ ਜਾਂਦੇ ਆ, ਜਿਵੇਂ ਆਹ ਕੁੱਤਾ ਨਲਕਾ ਲੱਗਿਆ ਹੋਇਆ ਜੀ, ਇਹ ਅਸੀਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਉਦੋਂ ਸਾਡੇ ਬੋਰ ਦੇ ਵਿੱਚ ਵੀ ਲੱਗਿਆ ਹੋਇਆ ਸੀਗਾ। ਉਦੋਂ ਬੋਰ ਤਕਰੀਬਨ ਦਸ ਪੰਦਰਾਂ ਫੁੱਟ 'ਤੇ ਸੀਗਾ ਅਤੇ ਉਹਦੇ ਵਿੱਚੋਂ ਪਾਣੀ ਕੱਢਣ ਵਾਸਤੇ ਅਸੀਂ ਤਾਂ ਯੂਜ਼ ਕੀਤਾ ਸੀਗਾ ਵੀ ਇਹ ਉੱਤੇ ਉੱਤੇ ਕੰਮ ਕਰਦੇ ਸੀਗੇ। ਅਤੇ ਇਹਦੇ ਬਾਰੇ ਜਾਣਕਾਰੀ ਦਿਓ ਵੀ ਇਹ ਤੁਹਾਡੇ ਕਿਵੇਂ ਮਨ 'ਚ ਵਿਚਾਰ ਆਈ ਅਤੇ ਕਿਵੇਂ ਕੰਮ ਕਰਦਾ, ਇਹਦੇ ਬਾਰੇ ਦੱਸੋ। ਅਤੇ ਤੁਸੀਂ ਸਾਨੂੰ ਦੱਸੋ ਵੀ ਇਹ ਜਿਹੜੀ ਤੁਹਾਡੀ ਕਮੇਟੀ ਹੈ ਕਿਵੇਂ ਕੰਮ ਕਰ ਰਹੀ ਹੈ, ਸਾਨੂੰ ਥੋੜ੍ਹੀ ਬਹੁਤ ਜਾਣਕਾਰੀ ਦਿਓ ਜੀ ਇਹਦੇ ਬਾਰੇ।
ਹਾਂਜੀ, ਸਭ ਤੋਂ ਪਹਿਲਾਂ ਤਾਂ Malwa Vision ਟੀਵੀ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਕਹਿੰਦੇ ਹਾਂ। ਦੂਸਰਾ, ਜਿਵੇਂ ਤੁਸੀਂ ਸਾਨੂੰ ਸਵਾਲ ਕੀਤਾ ਵੀ ਇਹ ਕੁੱਤਾ ਨਲਕਾ, ਇਹ ਸਾਡੇ ਨਾ, ਇਹ ਅਸਲ ਵਿੱਚ ਮੇਰਾ ਆਈਡੀਆ ਨਹੀਂ ਸੀ, ਸਾਡੇ ਜੇਈ ਸਾਹਿਬ ਦਾ ਆਈਡੀਆ ਸੀਗਾ। ਇਹਨਾਂ ਨੇ ਕਹਿੰਦੇ ਵੀ ਆਪਾਂ ਪਹਿਲਾਂ ਨਲਕਾ ਦੂਸਰਾ ਲਾਇਆ ਸੀ, ਕਹਿੰਦੇ ਵੀ ਜੇ ਆਪਾਂ ਕੰਮ ਕਰਨਾ ਤਾਂ ਇੱਕ ਨਿਵੇਕਲਾ ਜਿਹਾ ਕੰਮ ਕਰੀਏ, ਜਿਹੜਾ ਕਿ ਸਾਡੇ ਪੁਰਾਣੇ ਬੱਚਿਆਂ ਦੀ ਜਿਹੜੀ ਮਤਲਬ ਵੀ ਸਾਡੇ ਬੱਚੇ ਇਸ ਚੀਜ਼ ਨੂੰ ਦੇਖਣ ਵੀ ਸਾਡੇ ਪੁਰਾਣੇ ਸਮੇਂ ਦੇ ਵਿੱਚ ਵੀ ਇੱਦਾਂ ਦੇ ਨਲਕੇ ਹੁੰਦੇ ਸੀ। ਫਿਰ ਇਹਨਾਂ ਨੇ ਵਿਚਾਰ ਬਣਾਈ, ਕਹਿੰਦੇ ਵੀ ਸਾਨੂੰ ਨਲਕਾ ਮਿਲੂਗਾ ਇੱਥੋਂ ਆਪਣੇ ਤੋਂ ਮੁੱਦਕੀ ਤੋਂ। ਅਸੀਂ ਮੁੱਦਕੀ ਗਏ, ਉੱਥੇ ਨਾ ਮਿਲਿਆ। ਫਿਰ ਕਹਿੰਦੇ ਵੀ ਫਿਰੋਜ਼ਪੁਰ ਤੋਂ ਮਿਲੂਗਾ। ਫਿਰ ਫਿਰੋਜ਼ਪੁਰ ਤੋਂ ਨਲਕਾ ਲੈ ਕੇ ਆਏ ਸੀਗੇ ਅਤੇ ਸਾਰੀ ਟੀਮ ਸਾਡੀ ਸੁਖਮਨੀ ਸਾਹਿਬ ਸੇ ਸੇਵਾ ਸੁਸਾਇਟੀ ਵਾਲੀ ਸਾਰੇ ਅਸੀਂ ਜਾਣੇ ਗਏ, ਜਾ ਕੇ ਅਤੇ ਨਲਕਾ ਲੈ ਕੇ ਆਏ। ਫਿਰ ਇੱਥੇ ਇਹਨੂੰ ਲਾਉਣ ਦੀ ਵਿਉਂਤ ਇਹ ਬਣਾਈ ਵੀ ਆਪਾਂ ਇਹਨੂੰ ਪਾਣੀ ਦਾ ਮਤਲਬ ਵੀ ਹਰ ਸਮੇਂ ਪਾਣੀ ਦੀ ਲੋੜ ਆ ਇੱਥੇ, ਵੀ ਕਿਵੇਂ ਕੀਤਾ ਜਾਵੇ। ਫਿਰ ਅਸੀਂ ਇਹਨੂੰ ਕੋਸ਼ਿਸ਼ ਇਹ ਕੀਤੀ ਵੀ ਨਲਕੇ ਨੇ ਇਸ ਥੱਲੇ ਡੈੱਗ ਬਣਾਏ ਇਹਦੇ ਥੱਲੇ। ਫਿਰ ਅਸੀਂ ਜਾ ਕੇ ਨਿਹਾਲ ਸਿੰਘ ਵਾਲੇ ਤੋਂ ਡੈੱਗ ਲੈ ਕੇ ਆਂਦੇ।
ਅੱਛਾ ਅੱਛਾ, ਡਿੱਗ ਥੱਲੇ ਡਿੱਗ ਨੱਪੇ ਹੋਏ।
ਹਾਂ, ਡੈੱਗ ਨੱਪੇ ਹੋਏ ਥੱਲੇ ਜੀ। ਅਤੇ ਇਹਦਾ ਜਿਹੜਾ ਪਾਣੀ ਦਾ ਸੀ, ਪਹਿਲਾਂ ਤਾਂ ਅਸੀਂ ਦਿੱਤਾ ਸੀ ਪਾਣੀ ਇੱਥੋਂ ਟੈਂਕ ਇਹਦੇ ਵਿੱਚੋਂ ਮੋਟਰ ਤੋਂ, ਲੱਖੀ ਕੀ ਮੋਟਰ ਤੋਂ, ਅਤੇ ਉਹ ਕਾਮਯਾਬ ਨਾ ਹੋ ਸਕੇ। ਕਾਮਯਾਬ ਤਾਂ ਨਹੀਂ ਹੋਏ ਵੀ ਉੱਥੋਂ ਰੇਤਾ ਚੱਕਦਾ ਸੀਗਾ, ਉਹ ਪੱਸੀ ਚੱਕਦੀ ਸੀ ਜਿਹੜੀ ਮੋਟਰ ਸੀ, ਅਤੇ ਉਹ ਭਰ ਜਾਂਦਾ ਸੀ ਡੈੱਗ, ਅਤੇ ਉਹ 'ਚ ਅਸੀਂ ਫੇਲ ਹੋ ਗਏ। ਫਿਰ ਦੁਬਾਰੇ ਅਸੀਂ ਆਖਿਆ ਵੀ ਚਲੋ ਆਪਾਂ ਕਿਉਂ ਨਾ ਵੀ ਪੈਪ ਪਾ ਕੇ ਆਪਾਂ ਵਾਟਰ ਬਾਕਸ ਦਾ ਜਿਹੜਾ ਪਿਓਰਟੀ ਵਾਲਾ ਪਾ ਪਾਣੀ ਆ, ਜਿਹੜਾ ਵਧੀਆ ਪਾਣੀ, ਵੀ ਅਸੀਂ ਉਹ ਲੈ ਕੇ ਆਈਏ। ਫਿਰ ਅਸੀਂ ਸਾਰਾ ਪੈਪ ਉੱਥੋਂ ਪਾ ਕੇ, ਜਿੱਥੇ ਆਪਣਾ ਉਹ ਕੁੱਸੇ ਵਾਲਾ ਮੋੜ ਵੱਜਦਾ ਜਿਹੜਾ ਆਪਣਾ, ਉੱਥੋਂ ਪੈਪ ਜੋੜ ਕੇ ਅਤੇ ਰੱਸਾ ਪੈਪ ਪਾ ਕੇ ਇੱਥੇ ਲਿਆ ਕੇ ਕਨੈਕਸ਼ਨ ਦਿੱਤਾ ਇੱਥੇ। ਫਿਰ ਇੱਥੇ ਪਾਣੀ ਉਹਦਾ ਆਉਂਦਾ ਅਤੇ ਉਹਦੇ ਗੇਟ ਵੱਲ ਲੱਗਿਆ ਵਾ, ਜਦੋਂ ਡਿੱਗ ਭਰ ਜਾਂਦਾ ਬੰਦ ਕਰ ਦਿੰਦਾ ਇਹ। ਫਿਰ ਚੌਵੀ ਘੰਟੇ ਜਦੋਂ ਮਰਜ਼ੀ ਪਾਣੀ ਯੂਜ਼ ਕਰ ਲਓ, ਇਹ ਚੱਲਦਾ ਰਹਿੰਦਾ।
ਅਤੇ ਪ੍ਰਧਾਨ ਜੀ, ਜਿਵੇਂ ਤੁਸੀਂ ਉਹ ਇੰਨੀ ਵਾਟੋਂ ਮੇਰਾ ਖਿਆਲ ਆ ਵੀ ਪੌਣੇ ਕਿਲੋਮੀਟਰ ਦੇ ਨੇੜੇ ਤੇੜ ਹੋਊਗਾ, ਉੱਥੋਂ ਪੈਪ ਵਗੈਰਾ ਵੀ ਪਾ ਕੇ ਆਏ ਆ, ਲੇਬਰ ਵਗੈਰਾ ਲੱਗੀ ਆ ਹੈ ਨਾ, ਪੱਟ ਕੇ ਪੈਪ ਥੱਲੇ ਦੀ ਲੈ ਕੇ ਆਏ ਅਤੇ ਡਿੱਗਾਂ ਦਾ ਖਰਚਾ ਤੇ ਕਿੰਨਾ ਕੁ ਖਰਚਾ ਆ ਗਿਆ ਜੀ ਇਹ 'ਤੇ ਫਿਰ?
ਇਹ ਮੈਂ ਦੱਸਦਾ ਜਿਹੜੀ ਲੇਬਰ ਦੀ ਗੱਲ ਆ, ਲੇਬਰ ਤਾਂ ਸਾਡੀ ਕੁਛ ਵੀ ਨਹੀਂ ਲੱਗੀ, ਕਿਉਂਕਿ ਸਾਨੂੰ ਨਰੇਗਾ ਨੇ ਬਹੁਤ ਸਹਿਯੋਗ ਦਿੱਤਾ ਜੀ। ਨਰੇਗਾ ਦੀ ਸਾਡੇ ਭੈਣਾਂ ਸੀਗੀਆਂ ਅਤੇ ਉਹਨਾਂ ਨੇ ਸਾਰਾ ਟਰੈਕਟਰ ਅਸੀਂ ਆਪ ਦਾ ਲਾ ਲਿਆ ਅਤੇ ਉਹ ਪੱਟ ਕੇ ਨਰੇਗਾ ਦੇ ਵਿੱਚ ਉਹਨੇ ਸ ਸਹਿਯੋਗ ਦਿੱਤਾ ਕਰਕੇ ਅਤੇ ਪਾਈਪ ਅਸੀਂ ਉੱਥੋਂ ਨੱਪ ਲਿਆ। ਜਿਹੜਾ ਖਰਚਾ ਸਾਡਾ ਅਸਲ ਦੇ ਵਿੱਚ ਖਰਚਾ ਨਾ ਸਾਨੂੰ ਜਿਹੜਾ ਸੁਖਮਨੀ ਸਾਹਿਬ ਸੇਵਾ ਸੁਸਾਇਟੀ 'ਤੇ ਅਸੀਂ ਹਰ ਐਤਵਾਰ ਨੂੰ ਪਾਠ ਵੀ ਕਰਦੇ ਹਾਂ ਅਤੇ ਹੋਰ ਜਦੋਂ ਘਰਾਂ ਦੇ ਵਿੱਚ ਪਾਠ ਕਰਨ ਗਏ ਸਾਨੂੰ ਸਹਿਯੋਗ ਦਿੰਦੇ ਨੇ ਪਿੰਡ ਵਾਲੇ, ਉਹੀ ਖਰਚਾ ਅਸੀਂ ਕੋਈ ਖਰਚਾ ਬਹੁਤਾ ਜ਼ਿਆਦਾ ਨਹੀਂ ਕਰਦੇ। ਜਾਂ ਹੁਣ ਨਲਕਾ ਸੀਗਾ ਜਿਹੜਾ ਸਾਰਾ ਤੇਰ੍ਹਾਂ ਸੌ ਦਾ ਨਲਕਾ ਸਾਡਾ ਹੈ, ਅਤੇ ਇਹ 'ਤੇ ਖਰਚਾ ਕੀ ਹੋਣਾ, ਇਹ 'ਤੇ ਖਰਚਾ ਸਾਡਾ ਬਾਹਲਾ ਨਹੀਂ ਅਸੀਂ ਕਰਦੇ।
ਅੱਛਾ, ਡੇਢ ਡੇਢ
ਅਤੇ ਬਾਕੀ ਕੁਛ ਅਸੀਂ ਆਪ ਵੀ ਸਾਡੇ ਸਾਰੇ ਮੁਲਾਜ਼ਮ ਨੇ, ਜਿਵੇਂ ਜੇਈ ਸਾਹਿਬ ਨੇ ਅਤੇ ਸੈਕਟਰੀ ਸਾਹਿਬ ਨੇ, ਆਪਣੇ ਜਗਮੋਹਨ ਜੀ ਨੇ, ਮਾਸਟਰ ਜੀ ਨੇ, ਅਸੀਂ ਆਪ ਦੇ ਕੋਲੋਂ ਕਰਦੇ ਖਰਚਾ ਜੀ, ਆਪ ਦੇ ਕੋਲੋਂ ਪੈਸੇ ਇਕੱਠੇ ਕਰ ਲੈਂਦੇ ਹਾਂ ਅਸੀਂ। ਅਤੇ ਕੁਛ ਸ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਵਿੱਚੋਂ ਜਿਵੇਂ ਕਿ ਐਨ ਆਰ ਆਈ ਸਾਡੇ ਸੀਗੇ ਸੁਖਚੈਨ ਸਿੰਘ ਜੀ, ਉਹਨਾਂ ਨੇ ਸਾਨੂੰ ਐਤਕੀ ਵੀਹ ਹਜ਼ਾਰ ਰੁਪਏ ਦਿੱਤਾ ਸੀਗਾ। ਅਸੀਂ ਧਰਮ ਹਰ ਸਾਲ ਹੀ ਸਾਨੂੰ ਦਿੰਦੇ ਨੇ ਉਹ। ਫਿਰ ਧਰਮਸ਼ਾਲਾ ਨੂੰ ਰੰਗ ਵੀ ਕਰਾਉਂਦੇ ਹਾਂ ਜਾਂ ਕੁਛ ਵੀ ਅਸੀਂ ਜਿੰਨਾ ਵੀ ਕੰਮ ਇੱਦਾਂ ਸਾਰਾ ਰਲ ਮਿਲ ਕੇ ਹੀ ਅਸੀਂ ਕਰ ਪਿੰਡ ਦੇ ਸਹਿਯੋਗ ਦੇ ਨਾਲ ਹੀ ਕਰਦੇ ਹਾਂ ਜੀ।
ਸਰ, ਇਹ ਇੱਕ ਅੱਡਾ ਆਪਣੇ ਨਿਹਾਲ ਸਿੰਘ ਵਾਲੇ ਨੂੰ ਜਿੱਥੋਂ ਬੱਸ ਜਾਂਦੀ ਆ ਉੱਥੇ ਬਣਿਆ ਹੋਇਆ, ਇਹ ਆਪਣਾ ਬਾਹਰਲਾ ਅੱਡਾ ਆ ਗਿਆ।
ਹਾਂ ਹਾਂ
ਇੱਥੇ ਹੋਰ ਵੀ ਤੁਸੀਂ ਕੰਮ ਜਿਹੜੇ ਕੀਤੇ ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ।
ਹਾਂਜੀ, ਇੱਕ ਨਾ ਇੱਥੇ ਸੀਗਾ, ਅਸੀਂ ਆਮ ਹੱਥੀਂ ਕੰਮ ਕਰਦੇ ਹਾਂ ਜ਼ਿਆਦਾ ਜੀ। ਜਿਵੇਂ ਆ ਵਾਸ਼ਰੂਮ ਨੇ ਇਹਨਾਂ ਨੂੰ ਧੋਣਾ ਸੀ ਸਾਰਾ, ਉਹ ਸਾਡੇ ਜੇਈ ਸਾਹਿਬ ਆਪ ਲੱਗਦੇ ਆ, ਸਾਰੇ ਅਸੀਂ ਆਪ ਹੀ ਲੱਗਦੇ ਹਾਂ ਜੀ, ਆਪ ਦੇ ਹੱਥੀਂ ਲੇਬਰ ਤਾਂ ਅਸੀਂ ਬਹੁਤ ਕੰਮ ਘੱਟ ਕਰਾਉਂਦੇ ਹਾਂ। ਅਤੇ ਬਾਕੀ ਉਹ ਪਰਲੇ ਪਾਸੇ ਉੱਥੇ ਬੜੀ ਪ੍ਰੋਬਲਮ ਆਉਂਦੀ ਸੀਗੀ, ਸਾਡੀਆਂ ਜਿੰਨੀਆਂ ਵੀ ਸਵਾਰੀਆਂ ਸੀ ਨਾ, ਉੱਥੇ ਖੜ੍ਹਨ ਵਾਸਤੇ ਬੈਠਣ ਵਾਸਤੇ ਕੋਈ ਜਗ੍ਹਾ ਨਹੀਂ ਸੀ, ਇੱਕ ਛਾਂ ਵਾਸਤੇ ਜਗ੍ਹਾ ਨਹੀਂ ਸੀ। ਇੱਥੋਂ ਭੱਜ ਕੇ ਜਾਂਦੇ ਸੀ ਬੱਚੇ, ਜਾਂ ਉਹਦੇ ਵਿੱਚ ਸਾਨੂੰ ਇਹ ਸੀਗਾ ਵੀ ਖਤਰਾ ਨਾ ਕੋਈ ਨਾ ਕੋਈ ਹੋ ਜਾਏ, ਕੋਈ ਮੁੱਲ ਲੈ ਲਈਏ।
ਹਾਂਜੀ, ਇੱਥੋਂ ਆਏ ਸੀ ਜੀ ਵੀ ਇੱਕ ਸਾਈਡ ਨੂੰ ਬੱਸਾਂ ਜਾਂਦੀਆਂ ਵਾਸਤੇ ਤਾਂ ਆਹ ਸ਼ੈੱਡ ਮੇਰੇ ਖਿਆਲ ਤੁਹਾਡੇ ਵੱਲੋਂ ਹੀ ਉਪਰਾਲਾ ਕੀਤਾ ਗਿਆ ਸੀਗਾ ਤੁਹਾਡੀ ਕਮੇਟੀ ਵੱਲੋਂ, ਤੇ ਉਧਰ ਉਧਰਲੇ ਪਾਸੇ ਹੈ ਨਹੀਂ ਸੀ ਹਨਾ, ਤੇ ਮੀਂਹ ਕਣੀ ਤੋਂ ਆਪਾਂ ਨੇ ਵਾਸਤੇ ਆਹ ਹੈਗਾ, ਤੇ ਉਧਰਲੇ ਪਾਸੇ ਮੈਨੂੰ ਲੱਗਦਾ ਤੁਸੀਂ ਉਹਦੇ ਬਾਰੇ ਜਾਣਕਾਰੀ ਦਿਓ ਵੀ ਕੀ ਸੋਚ ਕੇ ਬਣਾਇਆ ਤੁਸੀਂ ਉਹ ਇਸ ਤਰ੍ਹਾਂ ਵਧੀਆ ਲੱਗਦਾ।
ਅਤੇ ਹਾਂਜੀ ਹਾਂਜੀ, ਇਹ ਮੈਂ ਆਪਣੇ ਮਾਤਾ ਜੀ ਅਤੇ ਡੈਡੀ ਦੀ ਯਾਦ ਦੇ ਵਿੱਚ, ਇਹ ਮੈਂ ਨਿੱਜੀ ਸੀਗਾ। ਹਾਂਜੀ ਹਾਂ, ਉੱਧਰ ਹੈ ਨਹੀਂ ਸੀਗਾ ਜੀ। ਉੱਧਰ ਨਾ ਇੱਕ ਦਿਨ ਅਸੀਂ ਖੜ੍ਹੇ ਸੀ ਅਤੇ ਮੇਰੇ ਜੇਈ ਸਾਹਿਬ ਕਹਿੰਦੇ ਵੀ ਇੱਥੇ ਬੜੀ ਪ੍ਰੋਬਲਮ ਆਉਂਦੀ ਹੈ, ਕਹਿੰਦੇ ਵੀ ਆਪਾਂ ਇਹਦਾ ਕੀ ਹੱਲ ਕਰੀਏ। ਫਿਰ ਇਹ ਆਪਣੇ ਬਾਈ ਜੀ ਆਏ, ਆਪਣੇ ਸੈਕਟਰੀ ਸਾਹਿਬ, ਇਹ ਕਹਿੰਦੇ ਵੀ ਇਹਦਾ ਤਰੀਕਾ, ਪਹਿਲਾਂ ਅਸੀਂ ਤਰੀਕਾ ਦੋ ਤਿੰਨ ਤਰੀਕੇ ਵਰਤੇ, ਸਾਡੇ ਕੁਰਸੀਆਂ ਕੋਈ ਲੈ ਗਿਆ ਚੱਕ ਕੇ, ਪਹਿਲਾਂ ਤਾਂ ਉਹ ਲਾਈਆਂ ਸੀਗਾ, ਕੋਈ ਚੱਕ ਕੇ ਲੈ ਗਿਆ। ਫਿਰ ਦੁਬਾਰੇ ਅਸੀਂ ਪੱਥਰ ਦੇ ਲਾਈਆਂ, ਉਹ ਸਾਡੇ ਜਗਮੋਹਨ ਜੀ ਕਹਿੰਦੇ ਵੀ ਆ ਪੱਥਰ ਲਾਓ, ਕਹਿੰਦੇ ਵੀ ਆਪਾਂ ਉਹ 'ਤੇ ਬੈਠਣ ਦਾ ਕਰ ਲਿਆ, ਉਹ ਕੀਤਾ, ਉਹ 'ਚ ਗੱਡੀ ਵੱਜੀ ਅਤੇ ਉਹ ਗੱਡੀ ਨੇ ਚੱਕ ਕੇ ਸਾਰੇ ਥੱਲੇ ਮਾਰੇ ਧਰਤੀ ਦੇ ਵਿੱਚ। ਮੁੜ ਕੇ ਫਿਰ ਸੈਕਟਰੀ ਸਾਹਿਬ ਕਹਿੰਦੇ ਵੀ ਆਪਾਂ ਇੱਦਾਂ ਲੋਟ ਨਹੀਂ ਆਉਣਾ, ਕਹਿੰਦੇ ਵੀ ਇਹ ਪੱਕੇ ਤੌਰ 'ਤੇ ਕੰਮ ਕਰੋ। ਫਿਰ ਅਸੀਂ ਉਹ ਪਰਲੇ ਪਿਛਲੇ ਪਾਸੇ ਕੰਧਾਂ ਕੱਢ ਕੇ ਦੋਨੇ ਪਾਸੇ, ਫਿਰ ਉੱਤੇ ਭਰਤ ਪਾ ਕੇ ਚਾਰ ਟਰਾਲੀਆਂ ਭਰਤ ਦੀਆਂ ਪਾਈਆਂ। ਫਿਰ ਜਿਹੜੀ ਇੱਟ ਸੀਗੀ, ਦੇਖੋ ਤੁਹਾਨੂੰ ਦੱਸਦੇ ਵੀ ਖਰਚੇ ਦੀ ਗੱਲ, ਇੱਟ ਅਸੀਂ ਸਾਨੂੰ ਜਿੱਥੋਂ ਵੀ ਇੱਟ ਮਿਲ ਗਈ, ਕੋਈ ਰੋੜਾ ਮਿਲ ਗਿਆ, ਅਸੀਂ ਚੱਕ ਲਿਆਉਣਾ। ਉਹ ਕਿਤੋਂ ਦਸ ਇੱਟਾਂ ਮਿਲ ਗਿਆ, ਵੀਹ ਇੱਟਾਂ ਮਿਲ ਗਈਆਂ, ਉਹ ਬਿੱਲੇ ਕੋਲੇ ਸੀਗੀਆਂ, ਹੁਣ ਪਈਆਂ ਉੱਦਾਂ ਦੇ ਪੱਟਿਆ ਸੀਗਾ ਉਹ ਪੁਲੀ ਜੀ, ਅਤੇ ਉੱਥੋਂ ਸਾਨੂੰ ਮਿਲ ਗਈਆਂ, ਕੁਛ ਸਿਵਿਆਂ 'ਚ ਪਈਆਂ ਸੀ, ਕੁਛ ਸੁਸਾਇਟੀ 'ਚ ਪਈਆਂ ਸੀ। ਅਸੀਂ ਇੱਦਾਂ ਹੀ ਇਕੱਠੇ ਕਰਦੇ ਰਹਿੰਦੇ ਜੀ ਸਮਾਨ। ਰੇਤਾ ਕਿਸੇ ਦਾ ਬਚਿਆ ਪਿਆ ਚੋਰੀ ਵੀ ਚੱਕ ਲਿਆਉਂਦੇ ਹਾਂ ਜੀ, ਜੇ ਬਜਰੀ ਮਿਲ ਗਈ ਉਹ ਵੀ ਚੱਕ ਲਿਆਉਂਦੇ ਆ, ਅਤੇ ਕੰਮ ਚਲਾਉਂਦੇ ਆ ਜੀ, ਬਸ ਇੱਦਾਂ, ਹੋਰ ਕੋਈ ਗੱਲ ਨਹੀਂ।
ਠੀਕ ਹੈ, ਵਧੀਆ ਗੱਲ, ਚਲੋ ਕੰਮ ਹੋਣੇ ਚਾਹੀਦੇ। ਚਲੋ ਧੰਨਵਾਦ ਜੀ।
ਠੀਕ।
ਲਓ ਦੋਸਤੋ, ਇਹ ਸੀ ਮੇਰੇ ਪਿੰਡ ਦੀ ਵੀਡੀਓ, ਮੈਂ ਚਾਹਿਆ ਵੀ ਮੈਂ ਪਾਉਣੀ ਹੈ। ਪ੍ਰਧਾਨ ਜੀ ਹੁਣਾਂ ਨੂੰ ਮੈਂ ਹੀ ਬੁਲਾ ਕੇ ਲਿਆਇਆ ਸੀਗਾ। ਮੈਂ ਕਿਹਾ ਜੀ ਪ੍ਰਧਾਨ ਜੀ ਕੰਮ ਕਰੀ ਜਾਂਦੇ ਆ, ਪਰ ਮਾੜਾ ਮੋਟਾ ਪਤਾ ਲੱਗਣਾ ਚਾਹੀਦਾ ਵੀ ਹਾਂ ਠੀਕ ਆ ਕੰਮ ਕਿਵੇਂ ਹੁੰਦੇ ਆ ਜਾਂ।
ਉਹਦੇ ਵਾਸਤੇ ਤੇ ਇਹਨਾਂ ਨੇ ਆਪਦੀ ਜਾਣਕਾਰੀ ਦਿੱਤੀ ਹੈ ਇਹਦੇ ਬਾਰੇ। ਤੇ ਇੱਕ ਜਾਣਕਾਰੀ ਮੈਂ ਹੋਰ ਲੈਣੀ ਚਾਹੂੰਗਾ ਪ੍ਰਧਾਨ ਜੀ, ਜਿਵੇਂ ਆਹ ਦਿਸਦਾ ਮੈਨੂੰ ਵੀ ਸੀਮੈਂਟ ਵਗੈਰਾ ਜੋ ਵੀ ਲਾਇਆ, ਇਹ ਮੈਨੂੰ ਨਵਾਂ ਕੰਮ ਦਿਸਦਾ ਤੇ ਇਹ ਨਲਕਾ ਪੁਰਾਣਾ ਲੱਗਿਆ ਹੋਇਆ ਹੈ। ਇਹ ਕਿੰਨਾ ਚਿਰ, ਇਹ ਪਹਿਲਾਂ ਕਦੋਂ ਲੱਗਿਆ ਸੀਗਾ ਤੇ ਇਹਦੇ ਬਾਰੇ ਥੋੜ੍ਹਾ ਜਿਹਾ ਆਹ ਦੱਸੋ ਵੀ ਡਿਫੈਂਸ ਇਹਦਾ ਕੀ ਹੈ, ਵੀ ਆਹ ਜਿਹੜੀ ਆਹ ਹੁਣ ਨਵਾਂ ਕੰਮ ਹੋਇਆ ਇੱਥੇ ਨਲਕਾ।
ਹਾਂਜੀ, ਇਹ ਨਾ ਇਉਂ ਸੀਗਾ ਵੀ ਦੋ ਸਾਲ ਪਹਿਲਾਂ ਅਸੀਂ ਨਲਕਾ ਲਾਇਆ ਸੀਗਾ ਕਿਤੇ, ਉਹ ਅਸੀਂ ਆਪਦਾ ਇੰਪਰੋਵਾਈਜ਼ ਕਰਕੇ ਜਾਂਦੇ ਨਲਕਾ ਆਪ ਹੀ ਤਿਆਰ ਕੀਤਾ ਸੀਗਾ।
ਠੀਕ।
ਅਤੇ ਉਹ ਤੋਂ ਬਾਅਦ ਦੇ ਵਿੱਚ ਚਲੋ ਵੀ ਉਹ ਵੀ ਨਲਕਾ ਤਾਂ ਵੈਸੇ ਕਾਮਯਾਬ ਸੀਗਾ, ਅਤੇ ਉਹ ਜਦੋਂ ਮਿੱਟੀ ਨਾਲ ਭਰ ਜਾਂਦਾ ਸੀਗਾ ਤਾਂ ਫਿਰ ਉਹ ਨਲਕਾ ਅਸੀਂ ਪੁੱਟ ਕੇ ਲੈ ਗਏ ਸੀਗੇ ਵੀ ਉਹ ਕਿਉਂਕਿ ਵੀ ਹੋਰ ਨਾ ਕੋਈ ਲੈ ਜਾਏ ਇੱਥੋਂ। ਅਤੇ ਉਹ ਡਿੱਗੀ ਵੀ ਸਾਡੀ ਉਹ ਕਾਮਯਾਬ ਨਹੀਂ, ਉਹ ਖਰਾਬ ਹੋ ਗਿਆ। ਦਿੱਲੀ ਤੋਂ ਬਚ ਕੇ ਆਈ ਸੀ, ਸਿੰਟੈਕਸ ਸੀਗੀ, ਉਹ ਨੱਪੀ ਸੀਗੀ, ਉਹ ਵਿੱਚ ਨਹੀਂ ਕਾਮਯਾਬ ਹੋਏ। ਫਿਰ ਇਹ ਨਲਕਾ ਨਾ ਅਸੀਂ ਫਿਰੋਜ਼ਪੁਰੋਂ ਹੁਣ ਪਿਛਲੇ ਸਾਲ, ਆਪਣਾ ਸਾਲ ਹੋ ਗਿਆ ਮੇਰੇ ਖਿਆਲ ਦੇ ਵਿੱਚ, ਸਾਲ ਤੋਂ ਉੱਪਰ ਹੋ ਗਿਆ ਇਹਨੂੰ, ਅਸੀਂ ਫਿਰੋਜ਼ਪੁਰੋਂ ਫਿਰ ਲੈ ਕੇ ਆਏ ਨਲਕਾ। ਅਤੇ ਆਹ ਜਿਹੜੀ ਆਹ ਪਿੱਛੋਂ ਥੋੜ੍ਹੀ ਫਰਸ਼ ਦਬੀ ਵੀ ਸੀਗੀ, ਇਹਨੂੰ ਦੁਬਾਰੇ ਅਤੇ ਇਹਨੂੰ ਦ- ਦੁਬਾਰੇ ਮੇਨਟੇਨੈਂਸ ਕਰਕੇ ਹੁਣ ਇਹ ਦੁਬਾਰਾ ਹੁਣ ਫਿਰ ਇਹਨੂੰ ਕੀਤਾ, ਜਿਹੜਾ ਕਿ ਹੁਣ ਪੂਰਾ ਵਧੀਆ ਸਿਸਟਮ ਸਾਡਾ ਚੱਲ ਰਿਹਾ ਜੀ।
ਤੇ ਇੱਕ ਸਾਡੇ ਨਾਲ ਸਾਡੇ ਜੇਈ ਸਾਹਿਬ ਖੜ੍ਹੇ ਆ ਜੀ ਤੇ ਆ ਜਗਮੋਹਨ ਸਿੰਘ ਜੀ ਖੜ੍ਹੇ ਆ, ਤੇ ਇਹਨਾਂ ਤੋਂ ਵੀ ਜਾਣਕਾਰੀ ਅਸੀਂ ਲੈਣੀ ਚਾਹਾਂਗੇ ਵੀ ਤੁਹਾਡੀ ਟੀਮ ਹੈ ਜਿਹੜੀ ਇਹ ਇਸ ਤਰ੍ਹਾਂ ਦੇ ਕੰਮ ਕਰਦੀ ਹੈ ਪਿੰਡ ਦੇ ਵਿੱਚ, ਵਧੀਆ ਕੰਮ ਕਰਦੀ ਹੈ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਗਮੋਹਨ ਸਿੰਘ ਜੀ ਅੱਗੇ ਆ ਜਾਓ ਜੀ। ਜੇਈ ਸਾਹਿਬ ਆ ਜਾਓ, ਆਪਾਂ ਨੂੰ ਤੁਸੀਂ ਦੱਸੋ ਵੀ ਇਹ ਰਲ ਕੇ ਤੁਸੀਂ ਜਿਹੜਾ ਕੰਮ ਕਰਦੇ ਹੋ ਤੁਹਾਨੂੰ ਆਪਦੀ ਆਤਮਾ ਨੂੰ ਕਿਵੇਂ ਲੱਗਦਾ ਹੈ?
ਬਣੀ ਜਾਂਦੀ ਤੁਹਾਡੀ ਵੀਡੀਓ ਸੀ। ਹਾਂਜੀ, ਆਤਮਾ ਤਾਂ ਪਹਿਲਾਂ ਹੀ ਮਤਲਬ ਤਿਆਰ ਹੁੰਦੀ ਹੈ ਇਸ ਕੰਮ ਵਾਸਤੇ, ਤਾਂ ਹੀ ਆਪਦੇ ਨਿੱਜੀ ਕੰਮ ਘਰ ਦੇ ਕਾਰ ਛੱਡ ਕੇ ਅਸੀਂ ਆਪਦੀ ਟੀਮ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ, ਸਭ ਤੋਂ ਵੱਡਾ ਸਹਿਯੋਗ ਸਾਡੇ ਪ੍ਰਧਾਨ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਥੱਲੇ ਅਸੀਂ ਪਿਛਲੇ ਕਈ ਸਾਲਾਂ ਤੋਂ ਜਿੱਥੇ ਘਰ ਘਰ ਜਾ ਕੇ ਸੁਖਮਨੀ ਸਾਹਿਬ ਜੀ ਦੇ ਪਾਠ ਜਾਪ ਕਰਦੇ ਹਾਂ ਅਸੀਂ, ਅਤੇ ਨਾਲ ਦੀ ਨਾਲ ਟੈਂਟ ਦੀਆਂ ਸੇਵਾਵਾਂ ਨਿਭਾ ਰਹੇ ਹਾਂ, ਅਤੇ ਉਹ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਹੀ ਜੋ ਵੀ ਕੰਮ ਪ੍ਰੋਗਰਾਮ ਕਰਨਾ ਹੁੰਦਾ ਅਸੀਂ ਇਹਨਾਂ ਦੇ ਸਹਿਯੋਗ ਨਾਲ ਹੀ ਕਰਦੇ ਹਾਂ, ਅਤੇ ਨਾਲ ਸਮੂਹ ਨਗਰ ਨਿਵਾਸੀਆਂ ਅਤੇ ਐਨ ਆਰ I ਵੀਰਾਂ ਦਾ ਸਹਿਯੋਗ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕੋਈ ਵੀ ਕੰਮ ਕਰਨਾ ਫੰਡ ਤੋਂ ਬਿਨਾਂ ਤਾਂ ਕੋਈ ਕੰਮ ਸਿਰੇ ਚਾੜ੍ਹਿਆ ਨਹੀਂ ਜਾ ਸਕਦਾ, ਅਤੇ ਫੰਡ ਦੀ ਸਾਨੂੰ ਕਦੇ ਵੀ ਕੋਈ ਕਮੀ ਨਹੀਂ ਆਈ, ਕਿਉਂਕਿ ਜਦੋਂ ਵੀ ਜ਼ਰੂਰਤ ਹੈ ਕੋਈ ਕੰਮ ਅਸੀਂ ਸ਼ੁਰੂ ਕਰਦੇ ਹਾਂ ਅਤੇ ਆਪਦੇ ਆਪ ਹੀ ਲੋਕਾਂ ਵੱਲੋਂ ਫੰਡ ਦਿੱਤਾ ਜਾਂਦਾ, ਸਾਨੂੰ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਅਤੇ ਉਹਦਾ ਕਰਕੇ ਸਾਨੂੰ ਹੋਰ ਹੌਸਲਾ ਮਿਲਦਾ, ਅਤੇ ਇਹਦੇ ਨਾਲ ਹੀ ਅਸੀਂ ਕੰਮ ਕਾਰ ਪਿੰਡ ਦੇ ਜਿਹੜੇ ਹੈਗੇ ਉਹ ਕਰ ਰਹੇ ਹਾਂ।
ਧੰਨਵਾਦ। ਦੋਸਤੋ, ਇੱਕ ਆਪਣੇ ਕੈਮਰੇ ਦੀ ਫਰੇਮ ਦੇ ਵਿੱਚ ਸਾਡਾ ਵੀਰ ਲਖਵਿੰਦਰ ਸਿੰਘ ਲਖਵਿੰਦਰ ਸਿੰਘ ਖੜ੍ਹੇ ਆ, ਇਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਵੀ ਜਿਹੜੇ ਆਹ ਕਮੇਟੀ ਕੰਮ ਕਰ ਰਹੀ ਹੈ ਵੀ ਤੁਸੀਂ ਖੁਸ਼ ਆ ਤੋਂ ਸੰਤੁਸ਼ਟ ਆ, ਤੁਹਾਡੀ ਨਿਗਾਹ ਦੇ ਵਿੱਚ ਤੁਹਾਨੂੰ ਕਿਵੇਂ ਲੱਗਦਾ ਹੈ?
ਵਧੀਆ ਜੀ, ਸਾਰੇ ਜਿਹੜੇ ਚਾਰ ਪੰਜ ਬੰਦੇ ਜਿੰਨੇ ਸਾਰੇ ਨਗਰ ਦੇ ਮੂਹਰੇ ਲਾ ਕੇ ਕੰਮ ਕਰਾਈ ਜਾਂਦੇ ਵਧੀਆ। ਅੱਗੇ ਕਿਸੇ ਨੇ ਨਹੀਂ ਕੀਤੇ ਕੰਮ, ਹੁਣ ਕਿੰਨੇ ਕਿੰਨੇ ਗਿਣਾਵਾਂ, ਦਸ ਬਾਰਾਂ ਕੰਮ ਹੋ ਗਏ, ਆ ਕੇ ਦੇਖ ਲਓ ਜਿਹਨੇ ਦੇਖਣ ਦਾ ਹੈਗਾ। ਸਾਨੂੰ ਤਾਂ ਬਹੁਤ ਚੰਗਾ ਲੱਗਦਾ, ਪਿੰਡ ਦਾ ਵਿਕਾਸ ਹੋ ਜਾਂਦਾ, ਕੋਲੋਂ ਪੈਸੇ ਲਾਈ ਜਾਂਦੇ ਆ। ਧੰਨਵਾਦ ਕਰਦੇ ਹਾਂ ਜੀ ਅਸੀਂ ਇਹਨਾਂ ਦਾ। ਸਿਵੇ ਉਹ ਖਰਾਬ ਸੀ ਉਹ ਬਣਾਏ, ਪਿੰਡ ਦੀ ਧਰਮਸ਼ਾਲਾ ਬਣਾਈ, ਸੁਸਾਇਟੀ ਬਣਾਈ, ਦੋ ਸ਼ੈੱਡ ਬਣਾਏ, ਬੱਸ ਸਟਾਪ ਗੁਰਦੁਆਰਾ ਸਾਹਿਬ ਦੀ ਤਿਆਰੀ ਕੀਤੀ, ਪਹਿਲਾਂ ਬਣਾਇਆ ਸਾਰਾ ਨਵਾਂ। ਹੋਰ ਬਹੁਤ ਕੰਮ ਰਹਿ ਗਏ, ਬੀਹਾਂ ਬੂਹੀਆਂ ਰਹਿ ਗਏ ਸਾਰੇ ਕਰਾਏ।
ਧਰਮਸ਼ਾਲਾ ਦੀ ਮੇਰੇ ਖਿਆਲ ਰਿਪੇਅਰ ਵਗੈਰਾ ਕੀਤੀ ਆ ਹਨਾ?
ਹਾਂ, ਉਹ ਰਿਪੇਅਰ ਵੀ ਕਰਾਈ ਆ, ਸੇਵਾ ਦੀ ਵੀ ਕਰਾਈ ਆ।
ਰਿਪੇਅਰ ਕਰਾਈ।
ਹਾਂ, ਬੀਹਾਂ ਦੋ ਤਿੰਨ ਬ- ਖਰਾਬ ਸੀ ਉਹ ਬਣਵਾਈਆਂ।
ਇੱਕ ਆਪਣੇ ਉਹ ਸੈਂਸੀ ਭਾਈਚਾਰੇ ਦੇ ਵੀਰਾਂ ਦੇ ਉਹ ਵੀ ਹਨਾ ਆਪਣੇ ਉਪਰਾਲੇ ਨਾਲ ਉੱਥੇ ਪਾਣੀ ਦਾ ਬੰਦੋਬਸਤ ਵੀ
ਹਾਂ ਹਾਂ, ਮੋਟਰ ਮੋਟਰ ਵੀ ਲਵਾਈ ਆ। ਹਾਂ ਹਾਂ ਜੀ, ਹਾਂ, ਔਰਲੀ ਬੀਚ ਇੱਥੇ ਲਾ ਕੇ ਤੇ ਇੰਟਰਲੋਕ ਕਸ਼ਮੀਰ ਦੇ ਬਾਰੇ ਚ। ਕੰਮ ਤਾਂ ਜੀ ਬਹੁਤ ਹੋ ਗਏ, ਹੁਣ ਕਿੰਨੇ ਗਣਾਈਏ, ਪੰਦਰਾਂ ਸੋਲਾਂ ਕੰਮ।
ਤੇ ਦਰਸ਼ਕ ਵੀਰੋ, ਇਹ ਆਪਾਂ ਖੜੇ ਸੀਗੇ ਪਿੰਡ ਲੁਹਾਰਾ। ਪਿੰਡ ਲੁਹਾਰਾ ਦੇ ਇਹ ਬਾਹਰ ਬਾਈਪਾਸ ਤੇ ਆ। ਇੱਕ ਬੱਸ ਸਟੈਂਡ ਸਾਡਾ ਉਧਰ ਨਿਹਾਲ ਸਿੰਘ ਵਾਲੇ ਨੂੰ ਬੱਸਾਂ ਜਾਂਦੀਆਂ, ਉਧਰ ਆ ਗਿਆ। ਇਹ ਜਿਹੜਾ ਹੈਗਾ ਆ ਜਗ੍ਹਾ ਆਪਾਂ ਖੜੇ ਆ, ਇਹ ਬਾਈਪਾਸ ਨਿਕਲਣ ਕਰਕੇ ਬਾਹਰਲੀ ਸਾਈਡ ਆ ਗਿਆ ਸੀਗਾ। ਤੇ ਇਹ ਜਿਹੜੀਆਂ ਸਹੂਲਤਾਂ ਹੈਗੀਆਂ, ਇਹ ਕਮੇਟੀ ਨੇ ਕਰਕੇ ਪਿੰਡ ਦੇ ਸਹਿਯੋਗ ਨਾਲ ਜਾਂ ਕੁਛ ਕੋਲੋਂ ਖਰਚੇ ਵਗੈਰਾ ਕਰਕੇ, ਜਿਵੇਂ ਇਹਨਾਂ ਨੇ ਦੱਸਿਆ ਉਵੇਂ ਹੋਈਆਂ। ਤੇ ਮੇਰਾ ਮਨ ਸੀਗਾ ਮੈਂ ਵੀਡੀਓ ਬਣਾ ਕੇ ਪਾਵਾਂ, ਮੈਨੂੰ ਵੀ ਖੁਸ਼ੀ ਸੀ ਇਸ ਗੱਲ ਦੀ ਵੀ ਚਲੋ ਕੋਈ ਬੰਦਾ ਹੈਗਾ ਜਿਹੜਾ ਸਾਡੇ ਪਿੰਡ ਦੇ ਵਿੱਚ ਮੂਹਰੇ ਲਾ ਕੇ ਵਧੀਆ ਤਰੀਕੇ ਨਾਲ ਕੰਮ ਕਰਦਾ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।